ਹਰ ਕੋਈ ਪੈਸਾ ਕਮਾਉਣਾ ਚਾਹੁੰਦਾ ਹੈ ਤੇ ਪੈਸੇ ਦੇ ਨਾਲ ਧਨਵਾਨ ਬੰਨਾ ਚਾਹੁੰਦਾ ਹੈ ਲੇਕਿਨ ਤੁਹਾਨੂੰ ਅੱਜ ਅਸੀਂ ਆ ਵਾਸਤੂ ਸ਼ਾਸਤਰ ਮੁਤਾਬਕ ਟਿਪਸ ਦੱਸਾਂਗੇ ਜਿਸ ਨਾਲ ਤੁਸੀਂ ਘਰ ਦੇ ਵਿੱਚ ਜੜਾਗਾਇਆ ਉਹ ਕੋਈ ਵੀ ਰੁਕਾਵਟ ਹੋਵੇ ਧਨ ਦੀ ਉਹ ਦੂਰ ਹੋ ਜਾਵੇਗੀ ਤੇ ਧਨ ਘਰ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ ਜੀ ਹਾਂ ਇਸ ਦਿਸ਼ਾ ਦੇ ਵਿੱਚ ਤੁਸੀਂ ਲਗਾ ਸਕਦੇ ਹੋ ਮਨੀ ਪਲਾਂਟ ਘਰ ਦੇ ਵਿੱਚ ਧਨ ਦਾ ਹੋਵੇਗਾ ਵਧਾ ਜੀ ਹਾਂ ਅੱਜ ਦੇ ਸਮੇਂ ਦੇ ਵਿੱਚ ਮਨੀ ਪਲਾਂਟ ਤਾਂ ਹਰ ਘਰ ਵਿੱਚ ਲੱਗਾ ਹੁੰਦਾ ਆ ਤੁਸੀਂ ਦੇ ਅਕਸਰ ਦੇਖਦੇ ਹੀ ਹੋਵਗਾ ਲੋਕ ਇਸ ਨੂੰ ਬੜੇ ਧਿਆਨ ਨਾਲ ਲਗਾਉਂਦੇ ਹਨ ਅਤੇ ਇਸ ਦੀ ਦੇਖਭਾਲ ਕਰਦੇ ਹਨ ਮਨੀ ਪਲਾਂਟ ਪੁਰਾਣੇ ਸਮੇਂ ਤੋਂ ਹੀ ਚੱਲਦਾ ਆ ਰਿਹਾ ਹੈ ਘਰ ਵਿੱਚ ਸੁੱਖ ਸ਼ਾਂਤੀ ਨਾਲ ਨਾਲ ਤੁਹਾਨੂੰ ਵੀ ਵਧਾਉਂਦਾ ਹੈ ਇਸੇ ਵਜ੍ਹਾ ਕਰਕੇ ਲੋਕ ਇਸ ਨੂੰ ਘਰ ਵਿੱਚ ਰੱਖਦੇ ਹਨ ਅੱਜ ਤੁਹਾਨੂੰ ਦੱਸਾਂਗੇ ਕਿ ਵਾਸਤੂ ਸ਼ਾਸਤਰ ਅਨੁਸਾਰ ਮਨੀ ਪਲਾਂਟ ਨੂੰ ਠੀਕ ਦਿਸ਼ਾ ਵਿੱਚ ਲਗਾਇਆ ਜਾਵੇ ਤਾਂ ਵਧੀਆ ਨਤੀਜੇ ਨਾ ਲਗਾਇਆ ਜਾਵੇ ਤਾਂ ਫਿਰ ਨੁਕਸਾਨ ਵੀ ਹੋ ਜਾਂਦਾ ਹੈਗਾ ਮਨੀ ਪਲਾਂਟ ਲਗਾਉਣ ਲਈ ਦਰਖਤ ਦੱਖਣ ਪੂਰਬ ਦਿਸ਼ਾ ਸਭ ਤੋਂ ਵਧੀਆ ਮੰਨੀ ਜਾਂਦੀ ਹੈ ਕਿ ਤੁਹਾਨੂੰ ਫਿਰ ਤੋਂ ਦੱਸ ਦਿੰਨੇ ਆ ਮਨੀ ਪਲਾਂਟ ਲਗਾਉਣ ਲਈ ਦੱਖਣ ਪੂਰਬ ਦਿਸ਼ਾ ਸਭ ਤੋਂ ਵਧੀਆ ਮੰਨੀ ਜਾਂਦੀ ਗਈ ਹੈ ਵਾਸਤੂ ਸ਼ਾਸਤਰ ਅਨੁਸਾਰ ਮਨੀ ਪਲਾਂਟ ਤੋਂ ਲਗਾਉਣ ਲਈ ਦੱਖਣ ਪੂਰਬ ਦਿਸ਼ਾ ਵੱਲ ਸਭ ਤੋਂ ਵਧੀਆ ਮੰਨੀ ਜਾਂਦੀ ਗਈ ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਦਾ ਸੰਚਾਰ ਹੁੰਦਾ ਹੈ ਤੇ ਦੱਖਣ ਪੂਰਬ ਕੋਨਚ ਲਗਾਉਣ ਦਾ ਇੱਕ ਹੋਰ ਕਾਰਨ ਇਹ ਵੀ ਹੁੰਦਾ ਹੈ ਕਿ ਇਸੇ ਦਿਸ਼ਾ 'ਚ ਭਗਵਾਨ ਗਣੇਸ਼ ਜੀ ਦਾ ਵੀ ਨਿਵਾਸ ਹੈਗਾ ਆ ਘਰ ਦੇ ਅੰਦਰ ਮਨੀ ਪਲਾਂਟ ਲਗਾਓ ਬਾਹਰ ਨਹੀਂ ਮਨੀ ਪਲਾਂਟ ਨੂੰ ईशान ਜਾਨੀ ਉੱਤਰ ਪੂਰਬ ਦਿਸ਼ਾ ਚ ਨਹੀਂ ਲਗਾਉਣਾ ਚਾਹੀਦਾ ਇਸ ਘਰ ਦੇ ਬਾਹਰ ਮਨੀ ਪਲਾਂਟ ਦਾ ਪੌਦਾ ਨਹੀਂ ਲਗਾਉਣਾ ਚਾਹੀਦਾ ਇਸ ਨੂੰ ਘਰ ਦੇ ਅੰਦਰ ਲਗਾਉਣਾ ਚਾਹੀਦਾਗਾ ਜੋ ਕਿ ਵਧੀਆ ਹੁੰਦਾ ਆ ਮਨੀ ਪਲਾਂਟ ਨੂੰ ਰੋਜ਼ਾਨਾ ਦੇਵੋ ਪਾਣੀ ਜੇਕਰ ਮਨੀ ਪਲਾਂਟ ਦੇ ਪੱਤੇ ਮੁਰਝਾਏ ਤਾਂ ਸਫੇਦ ਹੋ ਜਾਣ ਤਾਂ ਇਹ ਅਛੂਬ ਮੰਨੇ ਜਾਂਦੇ ਹਨ ਇਸ ਲਈ ਰੋਜ਼ਾਨਾ ਮਨੀ ਪਲਾਂਟ ਦੇ ਪੌਦੇ ਨੂੰ ਪਾਣੀ ਦੇਣਾ ਚਾਹੀਦਾਗਾ ਮੁਰਝਾਈ ਅਤੇ ਸਫੇਦ ਪੱਤੀਆਂ ਨੂੰ ਕੱਟ ਦੇਣਾ ਚਾਹੀਦਾਗਾ ਮਨੀ ਪਲਾਂਟ ਲਗਾਉਣ ਨਾਲ ਧਨ ਦਾ ਚ ਵਾਅਦਾ ਤਾਂ ਹੁੰਦਾ ਹੀ ਹੈ ਇੱਕ ਘਰ ਵਿੱਚ ਮਨੀ ਪਲਾਂਟ ਲਗਾਉਣ ਨਾਲ ਧਨ ਚ ਵਾਅਦਾ ਹੁੰਦਾ ਹੀ ਹੈ ਲੇਕਿਨ ਰਿਸ਼ਤੇ ਵੀ ਠੀਕ ਠਾਕ ਹੋਣੇ ਸ਼ੁਰੂ ਹੋ ਜਾਂਦੇ ਹਨ ਪਰ ਇਸ ਨੂੰ ਪੂਰਬ ਪੱਛਮ ਚ ਲਗਾਉਣ ਨਾਲ ਵਿਆਹਤਾ ਜ਼ਿੰਦਗੀ ਵਿੱਚ ਉਨਾਓ ਪੈਦਾ ਹੋ ਜਾਂਦਾ ਇਸ ਕਰਕੇ ਖ